ਮਾਰੂ ਮਹੱਲਾ ਪੰਜਵਾਂ। ਵੇਦ ਪੁਕਾਰੈ ਮੁਖ ਤੇ ਪੰਡਤ।
ਗਰੀਬ ਨਵਾਜ ਪਖੰਡ ਦਾ ਖੰਡਨ ਕਰਦੇ ਹੋਏ ਉਪਦੇਸ਼ ਦਿੰਦੇ ਹਨ। ਜੀ ਕੀ ਕੈ ਪੈ ਬਾਤ ਕਹਾ ਜੀ।
ਵੇਦ ਪੁਕਾਰੈ ਮੁਖ ਤੇ ਪੰਡਤ।
ਹੇ ਪੰਡਤ, ਪੰਡਤ ਨਾਮ ਹੈ ਬੁੱਧੀ ਦਾ, ਬੁੱਧੀ ਜਿਹਦੀ ਤੱਤ ਦੇ ਜਾਣਨ ਵਿੱਚ ਕੁਸ਼ਲ ਹੋਵੇ, ਚਤੁਰ ਹੋਵੇ, ਉਹਨੂੰ ਪੰਡਤ ਕਹੀਦਾ ਹੈ। ਹਜੂਰ ਨੂੰ ਤਾਂ ਇਹ ਬਚਨ ਕੀਤੇ ਆ, ਸੋ ਪੰਡਤ ਜੋ ਮਨ ਪ੍ਰਬੋਧੈ, RAM ਨਾਮ ਆਤਮ ਮੈਂ ਸੋਧੈ, RAM ਨਾਮ ਸਾਰ ਰਸ ਪੀਵੈ, ਉਸ ਪੰਡਤ ਕੈ ਉਪਦੇਸ਼ ਜਗ ਜੀਵੈ। ਹਰ ਕੀ ਕਥਾ ਹਿਰਦੇ ਵਸਾਵੈ, ਸੋ ਪੰਡਤ ਫਿਰ ਜੋਨ ਨਾ ਆਵੈ। ਸੋ ਇੱਥੇ ਫਰਮਾਉਂਦੇ ਹਨ ਕੇਵਲ ਕਥਨ ਮਾਤਰ ਜਿਹੜੇ ਕਰਦੇ ਆ ਤੇ ਕਮਾਈ ਨਹੀਂ ਕਰਦੇ, ਲੋਕਾਂ ਨੂੰ ਸੁਣਾਉਣ ਵਾਸਤੇ ਪੜ੍ਹਦੇ ਹਨ, ਉਹਨਾਂ ਦੀ ਬਾਬਤ ਕਹਿ ਰਹੇ ਹਨ।
ਵੇਦ ਪੁਕਾਰੈ ਮੁਖ ਤੇ ਪੰਡਤ।
ਹੇ ਪੰਡਤ ਵਿਦਵਾਨ, ਤੂੰ ਵੇਦਾਂ ਦੇ ਤਾਈਂ ਉਚਾਰਨ ਕਰਦਾ ਮੁਖੋਂ,
ਕਾਮਾਮਨ ਕਾ ਮਾਠਾ।
ਵੀ ਕਮਾਈ ਕਰਨ ਵੱਲੋਂ ਮੱਠਾ ਹੀ ਹੈ, ਕਮਾਈ ਨਹੀਂ ਕਰ ਸਕਦਾ। ਜਿਵੇਂ ਮੱਠਾ ਬਲਦ ਹੋਵੇ ਆਰਾਂ ਲਾਉਣੀਆਂ ਪੈਂਦੀਆਂ ਉਸਦੇ, ਇਸੇ ਪ੍ਰਕਾਰ ਤੂੰ ਕਮਾਈ ਕਰਨ ਵੱਲੋਂ ਸੁਸਤ ਹੈ, ਆਲਸੀ ਹੈ, ਬਾਹਲਾ ਤੇਰਾ ਮਨ ਮੱਠਾ ਹੈ, ਕਮਾਈ ਕਰਨ ਵੱਲੋਂ ਦਲਿੱਦਰੀ ਹੈ ਤੂੰ। ਇਸੇ ਪ੍ਰਕਾਰ ਹੋ ਰਹੋ ਤੋ ਕੋ
ਕਾਮਾਵਨ ਕਾ ਮਾਠਾ।
ਦਮਦਮੇ ਸਾਹਿਬ ਦਾ ਪਾਠ ਤੇ ਇਹੋ ਹੀ ਹੈ, ਕਾਮ ਆਮਨ ਕਾ ਮਾਠਾ, ਕਮਾਈ ਕਰਨ ਵੱਲੋਂ ਮੱਠਾ ਹੈ। ਅੰਮ੍ਰਿਤਸਰ ਸਾਹਿਬ ਵਾਲੇ ਦਾ ਅਰਥ ਇਹ ਵੀ ਪਾਠ ਕਰਦੇ ਹਨ, ਕੰਮ
ਕਾਮਾ ਮਨ ਕਾ ਮਾਠਾ।
ਕਾਮਨਾ ਕਰਕੇ ਮਨ ਦਾ ਮੱਠਾ ਹੋ ਰਿਹਾ, ਦਲਿੱਦਰੀ ਹੋ ਰਿਹਾ, ਕਾਮਨਾ ਨੇ ਤੈਨੂੰ ਦਲਿੱਦਰੀ ਕਰ ਦਿੱਤਾ ਹੈ।
ਮੋਨੀ ਹੋਏ ਬੈਠਾ ਇਕਾਂਤੀ।
ਫਿਰ ਜਦੋਂ ਲੋਕਾਂ ਨੇ ਕੁਛ ਨਾ ਇਹ ਤੋਂ ਸੁਣਿਆ, ਫਿਰ ਮੌਨ ਧਾਰ ਲਿਆ। ਕਹਿੰਦੇ ਮੌਨ ਧਾਰ ਕੇ ਇਕਾਂਤੀ ਇਕੱਲਾ ਹੋ ਕੇ ਬਹਿ ਗਿਆ ਕਿ ਅਸੀਂ ਕਿਸੇ ਦੀ ਆਵਾਜ਼ ਨਾ ਸਾਡੇ ਕੰਨਾਂ 'ਚ ਪਵੇ, ਚਿੱਤ ਦੀ ਇਕਾਗਰਤਾ 'ਚ ਫਰਕ ਪੈਂਦਾ ਹੈ। ਇਉਂ ਮੌਨ ਸਲੇਟਾਂ ਕਾਲੀਆਂ ਕਰੀ ਗਿਆ, ਇਸ਼ਾਰੇ ਕਰ ਕਰਕੇ ਐਵੇਂ ਲੋਕਾਂ ਨੂੰ ਬਹਿਕਾਈ ਗਿਆ ਵੀ ਗੁੰਗਾ ਇਹ ਕੀ ਬੋਲਦਾ, ਇਉਂ ਇਕਾਂਤ ਥਾਂ ਹੋ ਕੇ ਬੈਠ ਗਿਆ ਹੈ।
ਹਿਰਦੈ ਕਲਪਨ ਗਾਠਾ।
ਹਿਰਦੇ 'ਚ ਮਹਾਰਾਜ ਕਹਿੰਦੇ ਕਲਪਨਾ ਦੀ ਗੰਢ ਬੰਨੀ ਬੈਠਾ, ਗਠੜੀ ਬੰਨੀ ਬੈਠਾ, ਬੜੀਆਂ ਕਲਪਨਾ ਮੈਨੂੰ ਆਹ ਮਿਲੇ ਆਹ ਮਿਲੇ। ਕਹਿੰਦੇ ਆ ਜਿਹੜੇ ਬਾਰਾਂ ਸਾਲ ਨਾਮ ਬੋਲ ਬੋਲੇ ਉਹਦਾ ਵਾਕ ਸਿੱਧੀ ਹੋ ਜਾਂਦੀ, ਇੰਨੀ ਕੁ ਗੱਲ ਹੈ। ਜੋ ਬੋਲੇ ਫਿਰ ਉਹਦਾ ਕਿਸੇ ਨੂੰ ਪੁੱਤ ਦੇਣਾ ਹੋਵੇ, ਕਿਸੇ ਦਾ ਮੁਕੱਦਮਾ ਜਿਤਾਉਣਾ ਹੋਵੇ, ਪੂਰਾ ਹੋ ਜਾਂਦਾ। ਇੰਨਾ ਕੀ ਫਲ ਹੈ ਨਾ। ਤੇ ਮਹਾਰਾਜ ਸਾਹਿਬ ਜੀ ਨੇ ਕਿਹਾ, ਰਸਨਾ ਜਪੇ ਨਾਮ ਤਿਲ ਤਿਲ ਕਰ ਕੱਟੀਏ, ਹਰ ਹਰ ਜਬ ਵਿਸਰੇ ਗੋਬਿੰਦ ਰਾਜ ਦਿਨੋਂ ਦਿਨ ਘਟੀਏ। ਪਰਮੇਸ਼ਰ ਦੇ ਨਾਮ ਜਪਣ ਵੱਲੋਂ ਮੌਨ ਧਾਰਨਾ ਚੰਗਾ ਨਹੀਂ ਹੈ। ਹਾਂ ਮੌਨ ਚੰਗਾ ਹੈ, ਚੁੱਪੈ ਚੰਗਾ, ਨਾਨਕਾ ਬਿਨ ਆਵੈ ਮੂੰਹ ਗੰਧ। ਜੋ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਬਕਵਾਸ ਕਰਨਾ ਉਹ ਤੋਂ ਚੁੱਪ ਚੰਗੀ ਹੈ। ਮਹਾਰਾਜ ਦੇ ਨਾਮ ਵੇਲੇ ਚੁੱਪ ਕਰਨਾ ਹੈ, ਉਹਦੀ ਬਾਬਤ ਇਉਂ ਕਿਹਾ ਹੈ ਕਿ ਚਾਰ ਪਾਵ ਦੋ ਸਿੰਘ ਗੁੰਗਮੁਖ ਤਬ ਕੈਸੇ ਗੁਣ ਗਈ ਹੈ, ਊਠਤ ਬਹਿ ਠੇਂਗਾ ਪਰ ਹੈ ਤਬ ਕਦ ਮੂੰਡ ਲਕਈ ਹੈ। ਮਿਲ ਕੇ ਜਬ ਭਗਤ ਕਰੇ ਸੰਤ ਮੰਡਲੀ ਤੇ ਮਿਲ ਹਰ ਗਾਵੋ। ਜਦੋਂ ਮਹਾਰਾਜ ਦੇ ਗੁਣ ਗਾਵੇ ਸੰਗਤ, ਉਦੋਂ ਮਿਲ ਕੇ ਗੁਣ ਗਾਉਣੇ ਚਾਹੀਦੇ ਹੈ। ਇਸ ਵੇਲੇ ਮੌਨ ਦੀ ਲੋੜ ਨਹੀਂ, ਮੌਨ ਦੀ ਲੋੜ ਹੈ ਬਕਵਾਸ ਕਰਨ ਵੱਲੋਂ। ਸੋ ਇਹ ਮਹਾਰਾਜ ਕਹਿੰਦੇ ਉੱਤੋਂ ਭਜਨ Kirtan ਵੱਲੋਂ ਮੌਨੀ ਹੋ ਕੇ ਬੈਠ ਗਿਆ। ਇਕਾਂਤ ਆਪਣੇ ਆਪ ਨੂੰ ਮੰਨਦਾ ਹੈ, ਪਰ ਇਕਾਂਤੀ ਕਿਵੇਂ ਹੈ ਉਹਨਾਂ ਚਿਰ
ਹਿਰਦੈ ਕਲਪਨ ਗਾਠਾ।
ਜਿੰਨਾ ਚਿਰ ਹਿਰਦੇ 'ਚ ਕਲਪਨਾ ਦੀਆਂ ਗੰਢਾਂ ਬੰਨੀ ਬੈਠਾ ਹੈ।
ਹੋਏ ਉਦਾਸੀ
ਸੰਸੇ ਗ੍ਰੰਥੀ, ਕਰਮ ਗ੍ਰੰਥੀ, ਚਿੱਜੜ ਗ੍ਰੰਥੀ ਆਦਿ ਗੰਢਾਂ ਪਈਆਂ ਹੋਈਆਂ।
ਹੋਏ ਉਦਾਸੀ ਗ੍ਰਿਹ ਤਜ ਚੱਲਿਓ।
ਫੇਰ ਕਹਿੰਦੇ ਘਰ ਨਾਰ ਮਰੇ ਘਰ ਸੰਪਤ ਨਾਸੀ, ਮੂੰਡ ਮੁੰਡਾਏ ਭਏ ਸੰਨਿਆਸੀ। ਇਸ ਪ੍ਰਕਾਰ ਕਹਿੰਦੇ ਹਨ ਉਦਾਸ ਹੋ ਕੇ ਘਰ ਦਾ ਕੰਮ ਨਹੀਂ ਕਰ ਸਕਿਆ। ਸੋ ਜਿਸ ਪ੍ਰਕਾਰ ਮਹਾਰਾਜ ਸਾਹਿਬ ਦੇ ਬਚਨ ਆਉਂਦੇ ਆ, ਮਖਟੂ ਕਰੇ ਹੋਰ ਜਾਤ ਗਵਾਏ, ਮਨ ਖੱਟੂ ਹੋ ਗਿਆ। ਇਸ ਪ੍ਰਕਾਰ ਮਨ ਖੱਟੂ ਮਖਟੂ ਹੋ ਕੇ ਕੰਨ ਪੜਾਏ, ਕੰਨ ਪੜਾ ਦੇ ਸਾਧ ਬਣ ਗਿਆ। ਇਸ ਪ੍ਰਕਾਰ ਉਦਾਸ ਹੋ ਕੇ ਦੁਨੀਆ ਤੋਂ ਘਰ ਨੂੰ ਕਹਿੰਦੇ ਜਗਤ ਮਿੱਥਿਆ, ਇਉਂ ਕਰਕੇ ਛੱਡ ਕੇ ਤੁਰ ਚੱਲਿਆ ਬਾਹਰ ਨੂੰ ਜੰਗਲ ਨੂੰ।
ਛੁਟਕੈ ਨਾਹੀ
ਸੋ ਗ੍ਰਹਿ ਤਜ ਬਨਖੰਡ ਜਾਈਐ, ਚੁਣ ਖਾਈਏ ਕੰਦਾ, ਅਜੋਂ ਵਕਾਰ ਨ ਛੋਡੀ ਪਾਪੀ ਮਨ ਮੰਦਾ।
ਛੁਟਕੈ ਨਾਹੀ ਨਾਠਾ।
ਇਹ ਨੱਠਣੇ ਕਰਕੇ ਤ੍ਰਿਸ਼ਨਾ ਰੂਪੀ ਇਸਤਰੀ ਨੂੰ ਚਿੰਬੜੀ ਰਹਿੰਦੀ ਹੈ। ਇਸੇ ਪ੍ਰਕਾਰ ਵਾਸ਼ਨਾ ਰੂਪੀ ਕੁੜੀਆਂ ਇਹਦੇ ਗਲ ਲੱਗੀਆਂ ਹੀ ਰਹਿੰਦੀਆਂ ਹਨ। ਇਉਂ ਨੱਠ ਕੇ ਛੁੱਟਦਾ ਨਹੀਂ ਸਕਦਾ, ਇਹ ਚਿੰਬੜੀਆਂ ਹੀ ਰਹਿੰਦੀਆਂ ਨੇ ਆਦਤਾਂ ਜਿਹੜੀਆਂ ਭੈੜੀਆਂ ਹਨ।
ਜੀ ਕੀ ਕੈ ਪਹਿ ਬਾਤ ਕਹਾ।
ਆਪਣੇ ਜੀਅ ਦੇ ਉਧਾਰ ਦੀ ਕਿਸ ਦੇ ਪਾਸ ਭਾਈ ਬਾਤ ਕਹੀਏ, ਕਿ ਕੋਈ ਜੀ ਆਪਣੇ ਦੀ ਗੱਲ ਉਹਦੇ ਕੋਲੋਂ ਦਸੀਏ ਨਾ ਜਿਹੜਾ ਆਪ ਇਹਨਾਂ ਤੋਂ ਛੁੱਟਿਆ ਹੋਇਆ ਹੋਵੇ,
ਆਪ ਮੁਕਤ ਮੋਕੋ ਪ੍ਰਭ ਮੇਲੇ।
ਜਿਹੜਾ ਆਪ ਗੁਰਮੁਖ ਮੁਕਤ ਹੋਵੇ, ਸਾਨੂੰ ਵਾਹਿਗੁਰੂ ਦੇ ਨਾਲ ਮੇਲ ਦੇਵੇ।
ਐਸੋ ਕਹਾਂ ਲਹਾ।
ਇਹੋ ਜਿਹਾ ਦੁਰਲੱਭ ਹੈ ਸੰਸਾਰ 'ਚ, ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹੀ ਚੀਤ, ਇਹ ਕਿੱਥੋਂ ਲੱਭੀਏ, ਪ੍ਰਾਪਤ ਕਰੀਏ, ਬੜਾ ਦੁਰਲੱਭ ਹੈ।
ਰਹਾਉ ਤਪਸੀ ਹੋਏ ਕੈ ਦੇਹੀ ਸਾਧੀ।
ਫੇਰ ਕਹਿੰਦੇ ਤਪੱਸੀ ਹੋ ਗਿਆ, ਚਾਰ ਧੂਣੀਆਂ ਜੇਠ ਦੇ ਮਹੀਨੇ ਤਾਲੀਆਂ, ਪੰਜਵਾਂ ਸੂਰਜ ਤਪਾਉਂਦਾ ਹੈ। ਇਸ ਪ੍ਰਕਾਰ ਤਪੱਸੀ ਹੋ ਕੇ ਭੁੱਖਾ ਰਿਹਾ, ਵਰਤ ਆਦਿਕ ਰੱਖੇ, ਤਿਹਾਇਆ ਰਿਹਾ, ਜਲ ਧਾਰਾ ਆਦਿ ਕਰਦਾ ਰਿਹਾ, ਇਉਂ ਦੇਹ ਨੂੰ ਸਾਧਦਾ ਰਿਹਾ।
ਮਨੁਆ ਦਹਿ ਦਿਸ ਧਾਨਾ।
ਦੇਹ ਤਾਂ ਭਾਈ ਸਾਧ ਲਈ, ਭੁੱਖ ਤੇ ਵਰਤ ਆਦਿਕਾਂ ਦੇ ਨਾਲ ਗਰਮੀ ਤੇ ਠੰਡ ਨੂੰ ਸਹਾਰ ਲਿਆ, ਵਰਖਾ ਨੂੰ ਸਹਾਰ ਲਿਆ, ਪਰ ਮਨ ਤਾਂ ਨਹੀਂ ਇਕਾਗਰ ਹੋਇਆ। ਮਨ ਤਾਂ ਦਸੋ ਦਸਾਂ ਦੇ ਪਦਾਰਥ ਹੈ ਧਾਨਾ ਦੌੜਦਾ ਹੀ ਫਿਰਦਾ ਹੈ। ਜਿੰਨਾ ਚਿਰ ਮਨ ਇਕਾਗਰ ਨਹੀਂ ਕੀਤਾ, ਸਰੀਰ ਨੂੰ ਟਿਕਾਉਣੇ ਕਰਕੇ ਕੀ ਲਾਭ ਹੋਇਆ? ਪੱਥਰ ਇੱਕ ਥਾਂ ਟਿਕੇ ਹੀ ਰਹਿੰਦੇ ਹੈ।
ਬ੍ਰਹਮਚਾਰ ਬ੍ਰਹਮਚਜ ਕੀਨਾ।
ਹਾਂਜੀ, ਤੁਕਾਂ ਰਹਿ ਗਈਆਂ।
ਤਪਸੀ ਕਰ ਕੈ ਦੇਹੀ ਸਾਧੀ, ਤਪਸੀ ਕਰ ਕੈ ਦੇਹੀ ਸਾਧੀ।
ਤਪੱਸੀ ਆਪਣੇ ਆਪ ਨੂੰ ਕਰਕੇ, ਤਪੱਸਿਆ ਕਰਕੇ ਦੇਹ ਨੂੰ ਸਾਧਦਾ ਫਿਰਿਆ।
ਮਨੁਆ ਦਹਿ ਦਿਸ ਧਨ,
ਮਨ ਤੁਹਾਡਾ ਦਸੋ ਦਸਾਂ ਦੇ ਪਦਾਰਥਾਂ 'ਚ ਦੌੜਦਾ ਰਹਿੰਦਾ ਹੈ।
ਬ੍ਰਹਮਚਾਰ ਬ੍ਰਹਮਚਜ ਕੀਨਾ।
ਫੇਰ ਕਹਿੰਦੇ ਬ੍ਰਹਮਚਾਰਜ ਜਤ ਰੱਖ ਕਰਕੇ ਆਪਣੇ ਆਪ ਨੂੰ ਬ੍ਰਹਮਚਾਰੀ ਬਣਾ ਲਿਆ। ਪੱਚੀ ਸਾਲ ਤੱਕ ਬ੍ਰਹਮਚਾਰੀ ਰੱਖਣ ਨੂੰ ਬ੍ਰਹਮਚਾਰੀ ਆਪਣੇ ਆਪ ਨੂੰ ਕਹਾਉਣ ਲੱਗ ਗਿਆ।
ਹਿਰਦੈ ਭਇਆ ਗੁਮਾਨਾ,
ਦਿਲ 'ਚ ਹੰਕਾਰ ਹੋ ਗਿਆ, ਮੈਂ ਜਤੀ ਹਾਂ, ਬ੍ਰਹਮਚਾਰੀ ਹਾਂ, ਮੇਰੇ ਤੁਲ ਗ੍ਰਸਤੀ ਕਿਵੇਂ ਹੋ ਸਕਦੇ ਹੈ। ਇਹ ਹੰਕਾਰ ਵੱਧ ਗਿਆ ਹਿਰਦੇ 'ਚ।
ਸੰਨਿਆਸੀ ਹੋਏ ਕੈ ਤੀਰਥ ਭ੍ਰਮਿਓ।
ਅਤੇ ਫਿਰ ਸੰਨਿਆਸ ਹੋ ਗਿਆ, ਸਭ ਕੁਝ ਛੱਡ ਗਿਆ। ਬਾਣਪ੍ਰਸਤੀ, ਸੰਨਿਆਸੀ, ਗ੍ਰਸਤੀ, ਇਹਨਾਂ ਤੋਂ ਫਿਰ ਸੰਨਿਆਸੀ ਬਣ ਬੈਠਾ। ਤੀਰਥਾਂ 'ਤੇ ਭਰਮਦਾ ਵਿਚਰਦਾ ਫਿਰਦਾ ਰਹਿੰਦਾ ਹੈ। ਇਸ ਪ੍ਰਕਾਰ ਬਹੂਦਕ ਸੰਨਿਆਸੀ ਬਣ ਗਿਆ, ਜਿੱਥੇ ਉਦਕ ਪਾਣੀ ਵਗੇ ਉਨੀ ਥਾਈਂ ਤੁਰਦਾ ਫਿਰਦਾ ਹੈ। ਕੁਟੀਚਕ ਹੁੰਦੇ ਆ, ਇੱਕ ਬਹੂਦਕ ਹੁੰਦੇ ਹਨ।
ਉਸ ਮਹਿ ਕ੍ਰੋਧ ਬੇਗਾਨਾ,
ਉਹਦੇ 'ਚ ਕ੍ਰੋਧ ਹੈ, ਬਗਾਨਾ ਕ੍ਰੋਧ ਚੱਕੀ ਫਿਰਦਾ, ਬਿਨਾਂ ਕਾਰਨ ਤੋਂ ਐਵੇਂ ਸਰਾਫ ਦੇਈ ਜਾਂਦਾ ਲੋਕਾਂ ਦੇ ਥਾਈਂ। ਬੇਗਿਆਤਾ ਹੋ ਗਿਆ, ਪਰਮੇਸ਼ਰ ਦੇ ਗਾਉਣ ਤੋਂ ਬਿਨਾਂ ਹੈ, ਬੇਦੁਐਤ ਦੇ ਗਾਉਣ 'ਚ ਲੱਗਾ ਹੋਇਆ ਹੈ, ਐਸਾ ਪਰਾਇਆ ਕ੍ਰੋਧ ਚੱਕੀ ਫਿਰਦਾ ਹੈ।
ਘੂੰਗਰ ਬਾਂਧ ਭਏ ਰਾਮਦਾਸਾ।
ਇੱਕ ਹੋਰ ਰਾਮਦਾਸੀਆ ਭੇਖ ਹੈ, ਉਹ ਕਹਿੰਦੇ ਪੈਰਾਂ ਨੂੰ ਘੁੰਗਰੂ ਬੰਨ੍ਹ ਕੇ ਨਿਰਤਕਾਰੀ ਕਰਦੇ ਹੈ। ਇਉਂ ਘੁੰਗਰੂ ਬੰਨ੍ਹ ਕਰਕੇ ਰਾਮਦਾਸ ਕੇ ਆਪਣੇ ਆਪ ਨੂੰ ਕਹਾ ਲਿਆ।
ਰੋਟੀਆਂ ਕੇ ਓ ਪਾਵਾ,
ਇਹ ਸਭ ਰੋਟੀਆਂ ਖਾਣ ਦੇ ਯਤਨ ਹਨਗੇ, ਪੇਟ ਤੋਰਨ ਦੇ, ਕੋਈ ਪਰਮਾਰਥ ਦਾ ਯਤਨ ਤਾਂ ਨਹੀਂ ਹੈ ਇਹਨਾਂ ਦੇ ਪਾਸ।
ਵਰਤ ਨੇਮ ਕਰਮ ਖਟ ਕੀਨੇ।
ਕਈ ਲੋਕ ਵਰਤ ਰੱਖਦੇ ਐ ਚੌਵੀ ਇਕਾਦਸ਼ੀਆਂ ਦੇ, ਕਈ ਵਰਤ ਨੇਮ ਯਮ ਨੇਮ ਆਦਿ ਕਰਦੇ ਐ। ਛੇ ਪ੍ਰਕਾਰ ਦੇ ਕਰਮ, ਸੰਧਿਆ, ਤਰਪਣ, ਗਾਇਤਰੀ, ਇਸ਼ਨਾਨ, ਅਤਿਥੀ ਪੂਜਨ, ਦੇਵ ਅਰਚਨ, ਇਹ ਛੇ ਪ੍ਰਕਾਰ ਦੇ ਕਰਮ ਕੀਤੇ। ਜਾਂ ਵਿਦਿਆ ਪੜ੍ਹਨੀ, ਪੜ੍ਹਾਉਣੀ, ਦਾਨ ਦੇਣਾ ਲੈਣਾ, ਜਾਂ ਕਰਨਾ ਕਰਾਉਣਾ ਰੂਪ।
ਬਾਹਰ ਭੇਖ ਦਿਖਾਵਾ।
ਬਾਹਰੋਂ ਭੇਖ ਤੋਂ ਵਿਖਾਉਂਦੇ, ਅੰਦਰੋਂ ਪਿਆਰ ਨਹੀਂ ਹੈ ਵਾਹਿਗੁਰੂ ਨਾਲ।
ਗੀਤ ਨਾਦ ਮੁਖ ਰਾਗ ਅਲਾਪੇ,
ਕਈ ਲੋਕ ਗੀਤਾ ਦੇ ਤਾਈਂ ਪੜ੍ਹਦੇ ਰਹਿੰਦੇ ਹੈ, ਕੋਈ ਨਾਦ ਬਾਜਿਆਂ ਨੂੰ ਵਜਾਉਂਦੇ ਰਹਿੰਦੇ ਹੈ, ਕੋਈ ਮੁਖੋਂ ਰਾਗ ਦਾ ਆਲਾਪ ਕਰਦੇ ਰਹਿੰਦੇ ਹੈ, ਕੋਈ ਗੀਤ ਬਿਸ਼ਨ ਪਰਿਆਂ ਨੂੰ ਗਾਉਂਦੇ ਰਹਿੰਦੇ ਹੈ, ਕੋਈ ਨਾਦ ਸ਼ੰਖ ਆਦਿਕਾਂ ਨੂੰ ਵਜਾਉਂਦੇ ਹੈ, ਕੋਈ ਮੁਖੋਂ ਰਾਗ ਆਦਿਕਾਂ ਦਾ ਆਲਾਪ ਕਰਦੇ ਰਹਿੰਦੇ ਹਨ। ਹਾ ਹਾ ਹੀ ਹੀ ਆਦਿਕ ਜਿਵੇਂ ਹਾ ਹੂ ਗੰਧਰਵ ਹੋਏ ਹਨ।
ਮਨ ਨਹੀਂ ਹਰ ਹਰ ਗਾਵਾ।
ਮਨ ਨਾਲ ਤਾਂ ਹਰ ਹਰ ਪਰਮੇਸ਼ਰ ਨੂੰ ਗਾਇਆ ਹੀ ਨਹੀਂ, ਐਸਾ ਪਖੰਡ ਕਰਦੇ ਹਨ, ਬਾਹਰੋਂ ਲੋਕ ਦਿਖਾਵਾ ਕਰ ਰਹੇ ਹਨ।
ਹਰਖ ਸੋਗ ਲੋਭ ਮੋਹ ਰਹਿਤ ਹੈ।
ਹੇ ਭਾਈ, ਜਿਨ੍ਹਾਂ ਨੂੰ ਪਦਾਰਥ ਆਏ ਤੋਂ ਖੁਸ਼ੀ ਨਹੀਂ ਅਤੇ ਸੋਗ ਪਦਾਰਥ ਗਏ ਤੋਂ ਸੋਗ ਨਹੀਂ ਹੈ, ਲੋਭ ਨਹੀਂ ਹੈ ਪਦਾਰਥਾਂ ਦਾ, ਮੋਹ ਨਹੀਂ ਹੈ ਸਰੀਰਾਂ ਦਾ, ਇਹਨਾਂ ਤੋਂ ਜਿਹੜੇ ਰਹਿਤ ਹਨ, ਇਹ ਜਿਹੜੇ ਉਜਲ ਹਨ ਉਹ ਸੰਤ ਮਾਇਆ ਦੀ ਮੈਲ ਤੋਂ, ਮਲ ਵਿਖੇ ਵਰਨਤਾ ਦੀ ਮੈਲ ਤੋਂ ਨਿਰਮਲ ਉਜਲ ਹਨ, ਉਹ ਹਰੀ ਦੇ ਸੰਤ ਉਹਨਾਂ ਨੂੰ ਕਹੀਦਾ ਹੈ।
ਨਿਰਮਲ ਹਰ ਕੇ ਸੰਤਾ, ਤਿਨ ਕੀ ਧੂੜ ਪਾਏ ਮਨ ਮੇਰਾ।
ਸਾਡਾ ਮਨ ਉਹਨਾਂ ਪਿਆਰਿਆਂ ਦੇ ਚਰਨਾਂ ਦੀ ਧੂੜ ਸਰਧਾ ਨਾਲ ਪ੍ਰਾਪਤ ਕਰੇ।
ਜਾਂ ਦਇਆ ਕਰੇ ਭਗਵੰਤਾ,
ਜੇ ਪਰਮੇਸ਼ਰ ਦਿਆਲਤਾ ਕਰੇ ਤਾਂ ਭਾਈ ਐਸੇ ਸਤਸੰਗਤ ਦਾ ਪਿਆਰਿਆਂ ਦੇ ਦਰਸ਼ਨ ਹੁੰਦੇ ਹਨ।
ਕਹੋ ਨਾਨਕ ਗੁਰ ਪੂਰਾ ਮਿਲਿਆ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਪੂਰਨ ਸਤਿਗੁਰੂ ਰਾਮਦਾਸ ਸਾਹਿਬ ਜੀ ਭਾਈ ਐਸਾ ਸਰੂਪ ਮਿਲੇ ਹਨ।
ਤਾਂ ਉਤਰੀ ਮਨ ਕੀ ਚਿੰਤਾ।
ਜਿਹੜੀ ਮਨ ਦੀ ਚਿੰਤਾ ਸੀ ਅਣਹੋਈ ਬਿਪਤਾ ਆਈ ਨੂੰ ਵੇਖ ਕੇ ਨਾ ਜਰ ਸਕਣਾ, ਚਿੰਤਾ ਬੇਵਲ ਹਾਲਤ ਚਿੱਤ ਦੀ ਹੋ ਜਾਣੀ, ਇਹ ਚਿੰਤਾ ਉਤਰ ਗਈ ਮਨ ਦੀ ਸਾਰੀ।
ਮੇਰਾ ਅੰਤਰ ਜਾਮੀ ਹਰ ਰਾਇਆ,
ਹੇ ਭਾਈ, ਮੇਰਾ ਤਾਂ ਅੰਦਰਲੀ ਜਾਣਨ ਵਾਲਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਐਸਾ ਹਰੀ ਰਾਜਾ ਹੈ।
ਸਭ ਕਿਛ ਜਾਣੈ ਮੇਰੇ ਜੀ ਕਾ ਪ੍ਰੀਤਮ।
ਉਹ ਮੇਰੇ ਹਿਰਦੇ ਦਾ ਪਿਆਰਾ ਹੈ, ਸਭ ਕੁਝ ਜਾਣਦਾ ਹੈ ਜੋ ਕੋਈ ਵਰਤ ਰਿਹਾ ਸੰਸਾਰ 'ਚ।
ਵਿਸਰ ਗਏ ਬਕਬਾਇਆ।
ਇਸ ਕਰਕੇ ਸਾਨੂੰ ਕੀ ਲੋੜ ਹੈ ਕਿਸੇ ਦੇ ਤਾਈਂ ਦੱਸਣ ਦੀ ਕਿ ਆਹ ਸਾਡੀ ਹਾਲਤ ਹੈ, ਸਾਨੂੰ ਇਹੋ ਜਿਹਾ ਆਨੰਦ ਹੈ, ਇਹੀ ਜਿਹੀ ਪ੍ਰਾਪਤੀ ਹੈ। ਬਕਵਾਸ ਨਹੀਂ ਕਰਨ ਦੀ ਲੋੜ। ਅਜਰ ਜਰਨਾ ਹੈ, ਕਹੋ ਨਾਨਕ ਅਜਰ ਜਿਨ ਜਰਿਆ ਤਿਸ ਹੀ ਕੋ ਬਨ ਆਵੈ। ਇਹ ਬਕਵਾਸ ਕਰਨਾ ਨੇ ਜਿਹੜਾ ਬਖਤੇ ਹੋ ਕੇ ਜੀ ਸਾਨੂੰ ਐਸਾ ਉੱਥੇ ਕਰੋੜਾਂ ਸੂਰਜਾਂ ਵਰਗਾ ਪ੍ਰਕਾਸ਼ ਪ੍ਰਤੀਤ ਹੁੰਦਾ ਹੈ, ਸਾਨੂੰ ਸਰਗੁਣ ਸਰੂਪ ਰੂਪ ਧਾਰ ਕੇ ਗੋਸ਼ਟ ਕਰਦਾ ਹੈ, ਇਹ ਜਿਹੜਾ ਕਹਿਣਾ ਹੈ ਇਹ ਭੁੱਲ ਗਿਆ ਉਹਨਾਂ ਨੂੰ। ਸੋ ਮਹਾਰਾਜ ਆਪ ਜਾਣਦਾ ਹੈ ਘਟਾਂ ਘਟਾਂ ਦੀ।
ਰਹਾਉ ਦੂਜਾ। ਮਾਰੂ ਮਹੱਲਾ ਪੰਜਵਾ।
ਰਾਹ ਦੂਜਾ ਦੇ ਕੇ ਉੱਤਰ ਦਿੱਤਾ ਹੈ ਇਸ ਵਿੱਚ ਪ੍ਰਾਪਤੀ ਦਾ।
ਮਾਰੂ ਮਹੱਲਾ ਪੰਜਵਾ। ਕੋਟ ਲਾਖ ਸਰਬ ਕੋ ਰਾਜਾ,
ਹੇ ਪਰਮੇਸ਼ਰ, ਮੇਰੇ ਸਤਿਗੁਰ ਹੀ ਪਤ ਰਾਖ। ਉਹ ਕਰੋੜਾਂ ਸਾਧ ਸੰਗਤ ਜੀ ਕਿਲਿਆਂ ਦਾ ਮਾਲਕ ਹੈ ਅਤੇ ਲੱਖਾਂ ਫੌਜਾਂ ਦਾ ਮਾਲਕ ਹੈ, ਸਰਬ ਸ੍ਰਿਸ਼ਟੀ ਦਾ ਚੱਕਰਵਰਤੀ ਉਹ ਪਾਤਸ਼ਾਹ ਹੈ
ਜਿਸ ਹਿਰਦੈ ਨਾਮ ਤੁਮਾਰਾ।
ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਆਪ ਜੀ ਕਾ ਨਾਮ ਹੈ। ਉਹ ਕਰੋੜਾਂ ਫੌਜਾਂ ਦਾ ਮਾਲਕ ਹੈ, ਲੱਖਾਂ ਖਜ਼ਾਨਿਆਂ ਦਾ ਮਾਲਕ ਹੈ, ਸਰਬ ਸ੍ਰਿਸ਼ਟੀ ਦਾ ਮਾਲਕ ਹੈ, ਜਿਸ ਦੇ ਹਿਰਦੇ 'ਚ ਮਹਾਰਾਜ ਆਪ ਕਾ ਨਾਮ ਹੈ। ਜਿਸ ਨਾਮ ਦੇ ਸੋਈ ਬੜ ਰਾਜਾ, ਜਿਸ ਨਾਮ ਦੇ ਪੂਰੇ ਕਾਜਾ, ਉਸ ਨੂੰ ਕੋਟ ਲੱਖ ਸਰਬ ਕਰੋੜਾਂ ਜਿਹੜੇ ਸੰਕਲਪ ਫੁਰਦੇ ਹੈ, ਲੱਖਾਂ ਜੂਨਾਂ 'ਚ ਪਾਉਣ ਵਾਲੇ, ਉਹ ਸਾਰਿਆਂ ਦਾ ਪਾਤਸ਼ਾਹ ਬਣ ਜਾਂਦਾ, ਸਭ ਨੂੰ ਬੰਦ ਕਰ ਦਿੰਦਾ, ਰੋਕ ਲੈਂਦਾ, ਆਪਣੇ ਅਧੀਨ ਕਰ ਲੈਂਦਾ। ਜਿਸ ਹਿਰਦੇ 'ਚ ਮਹਾਰਾਜ ਆਪ ਜੀ ਕਾ ਪਵਿੱਤਰ ਨਾਮ ਹੈ।
ਜਾ ਕਉ ਨਾਮ ਨਾ ਦੀਆ ਮੇਰੇ ਸਤਿਗੁਰ,
ਹੇ ਮੇਰੇ ਸਤਿਗੁਰੂ ਅੰਤਰਯਾਮੀ, ਜਿਨ੍ਹਾਂ ਨੂੰ ਆਪ ਨੇ ਨਾਮ ਦੀ ਬਖਸ਼ਿਸ਼ ਕੀਤੀ ਨਹੀਂ ਹੈ,
ਸੇ ਮਰ ਜਨਮਹਿ ਗਾਵਾਰਾ।
ਉਹ ਗਵਾਰ ਬਸਮਝ ਹਨ, ਮੌਤ ਦੇ ਮਾਰੇ ਹੋਏ ਮਰਦੇ ਰਹਿੰਦੇ ਐ, ਵਾਸ਼ਨਾ ਦੇ ਬੱਧੇ ਜੰਮਦੇ ਰਹਿੰਦੇ ਹਨ ਸੰਸਾਰ 'ਚ।
ਮੇਰੇ ਸਤਿਗੁਰ ਹੀ ਪਤ ਰਾਖ,
ਹੇ ਮੇਰੇ ਸਤਿਗੁਰੂ ਨਾਨਕ ਦੇਵ ਨਿਰੰਕਾਰ ਜੀ, ਤੁਸੀਂ ਹੀ ਸਾਡੀ ਪਤ ਰੱਖਣ ਵਾਲੇ ਹੋ, ਸਾਡੀ ਪਤ ਇੱਜ਼ਤ ਰੱਖੋ, ਵਿਕਾਰ ਨਾ ਸਾਨੂੰ ਮਾਰਾ ਖਰਾਬ ਕਰ ਸਕਣ, ਜਮ ਨਾ ਸਾਨੂੰ ਖਰਾਬ ਕਰ ਸਕੇ, ਆਪ ਹੀ ਪਤ ਰੱਖਣਾ ਕਰੋ।
ਚੀਤ ਆਵਹਿ ਤਬ ਹੀ ਪਤ ਪੂਰੀ।
ਜਦੋਂ ਅੰਤਰਜਾਮੀ ਆਪ ਸਾਡੇ ਚੇਤੇ ਆਵੋ, ਉਸੇ ਵੇਲੇ ਸਾਡੀ ਇੱਜ਼ਤ ਜਿਹੜੀ ਹੈ ਪੂਰਨ ਨਿਭ ਸਕਦੀ ਹੈ, ਤਾਂ ਇਹ ਪਤੀ ਆਪਦੀ ਪੂਰੀ ਭਗਤੀ ਪੈ ਸਕਦੀ ਹੈ, ਹੋ ਸਕਦੀ ਹੈ।
ਬਿਸਰਤ ਰਲੀਐ ਖਾਕ।
ਜਦੋਂ ਮਹਾਰਾਜ ਆਪ ਭੁੱਲ ਜਾਂਦੇ, ਉਦੋਂ ਖਾਕ ਧੂੜ ਵਿੱਚ ਰਲੀਦਾ ਹੈ, ਲਾਹਣਤਾਂ ਦੀ ਖਿਆ ਖਾਕ ਪੈਂਦੀ ਹੈ ਤੇਰੇ ਵਿਸਰਨੇ ਕਰਕੇ। ਖਾਕ ਆਦਿਕ ਜਿਹੜੀਆਂ ਜੂਨਾਂ ਨੇ ਟੇਢੀਆਂ, ਢਿੱਡ ਘਸਾ ਕੇ ਤੁਰਨ ਵਾਲੇ ਚੂਹੇ, ਕਿਰਲੀਆਂ, ਖੰਜ ਖਜੂਰੇ, ਸੱਪ ਆਦਿਕ, ਇਹਨਾਂ ਟੇਢੀਆਂ ਜੂਨਾਂ 'ਚ ਹੀ ਰਲਣਾ ਪੈਂਦਾ ਹੈ।
ਰਹਾਉ ਰੂਪ ਰੰਗ ਖੁਸ਼ੀਆ ਮਨ ਭੋਗਣ।
ਹੇ ਮਹਾਰਾਜ, ਜਿਹੜੇ ਸੋਹਣੇ ਸੋਹਣੇ ਰੂਪ ਬਣਾਉਣੇ ਹੈ, ਪਾਊਡਰ ਮਲ ਮਲ ਕੇ ਲਾਲ ਲਹੂ ਵਰਗੇ ਬੁੱਲ ਕਰ ਲੈਣੇ ਹੈ, ਮੂੰਹ ਕਾਲੇ ਨੂੰ ਚਮਕਾਉਣ ਵਾਸਤੇ ਉੱਤੇ ਚਿੱਟਾ ਪਾਊਡਰ ਮਲ ਕੇ ਗੋਰਾ ਰੰਗ ਕੱਢ ਕੇ ਵਿਖਾਉਣਾ ਹੈ, ਇਸ ਪ੍ਰਕਾਰ ਦੇ ਰੂਪ ਬਣਾਉਣੇ ਅੱਗੇ ਅਤੇ ਰੰਗ ਲਾ ਕੇ ਆਪਣੇ ਆਪ ਨੂੰ ਭਾਵੇਂ ਕਿਹਾ ਜਾ ਹੋਵੇ ਤੋਂ ਪਾਰਸ ਆਦਿਕਾਂ ਦੇ ਵਿੱਚ ਉਹ ਲੋਕ ਭਾਵੇਂ ਬਹੁਤ ਬਿਰਧ ਸਰੀਰ ਹੋਵੇ, ਉੱਤੇ ਆਪਦੇ ਸਰੀਰ ਦੇ ਮਸਾਲੇ ਜੇ ਮਲ ਮਲ ਕੇ ਬੜਾ ਗੋਰਾ ਰੰਗ ਕੱਢ ਕੇ ਵਿਖਾ ਲੈਂਦੇ, ਇਸ ਤਰ੍ਹਾਂ ਰੰਗ ਚੰਗੇ ਬਣਾ ਕੇ ਵਿਖਾਉਣੇ
ਰੰਗ ਖੁਸ਼ੀਆ ਮਨ ਭੋਗਣ,
ਅਤੇ ਮਨ ਦੇ ਵਿੱਚ ਭੋਗਣ ਦੀਆਂ ਖੁਸ਼ੀਆਂ ਬਣੀਆਂ ਰਹਿਣੀਆਂ ਜਿਹੜੀਆਂ ਹੈ।
ਤੇ ਤੇ ਛਿਦਰ ਵਿਕਾਰਾ।
ਇਹ ਤੇ ਤੇ ਇਹ ਭਈ ਕਾਮ ਆਦਿਕ ਛਿਦਰ ਦੋਸ਼ ਪੈਦਾ ਕਰਨ ਵਾਲੇ ਹਨ। ਛਿਦਰ ਸ਼ਬਦ ਸਪਰਸ਼ ਰੂਪ ਰਸ ਗੰਧ ਪੈਦਾ ਕਰਨ ਵਾਲੇ ਹੈ, ਵਿਕਾਰ ਕਾਮ ਆਦਿਕਾਂ ਨੂੰ ਪੈਦਾ ਕਰਨ ਵਾਲੇ ਹਨ, ਵਿਗਾੜ ਕਰਨ ਵਾਲੇ ਹਨ।
ਹਰ ਕਾ ਨਾਮ ਨਿਧਾਨ ਕਲਿਆਣਾ,
ਹੇ ਭਾਈ, ਪਰਮੇਸ਼ਰ ਦਾ ਨਾਮ ਹੀ ਖਜ਼ਾਨਾ ਹੈ, ਸਾਰੀਆਂ ਕਲਿਆਣਾਂ ਦੇ ਕਰਨ ਵਾਲਾ, ਬਕੁੰਠ ਦੀਆਂ ਮੁਕਤੀਆਂ ਵੀ ਤੇ ਕੈਵਲ ਮੋਖ ਨੂੰ ਵੀ ਦੇਣ ਵਾਲਾ।
ਸੂਖ ਸਹਿਜ ਇਹੋ ਸਾਰਾ।
ਇਸ ਕਰਕੇ ਸਹਿਜ ਅਚੁੱਤ ਸੁਖ ਦੀ ਪ੍ਰਾਪਤੀ ਹੁੰਦੀ ਹੈ, ਸਾਰਾ ਪੂਰਨ ਸਾਰੂਪ ਸੁਖ ਪ੍ਰਾਪਤ ਹੁੰਦਾ ਹੈ। ਸਹਿਜ ਗਿਆਨ ਕਰਕੇ ਸਾਰਾ ਪੂਰਨ ਸੁਖ ਹੁੰਦਾ ਹੈ।
ਮਾਇਆ ਰੰਗ ਬਿਰੰਗ ਖਿਨੈ ਮਹਿ,
ਜਿਹੜੇ ਮਾਇਆ ਦੇ ਰੰਗ ਹੈ, ਜਿਨਸਰ ਸੋਹਣ ਪੱਟੀਆਂ ਮੰਗੀ ਪਾਏ ਸਧੂਰ, ਸੇਸਰ ਕਾਤੀ ਮੁਨੀਆਂ ਗਲ ਵਿੱਚ ਆਵੇ ਧੂੜ। ਮਾਇਆ ਦੇ ਜਿਹੜੇ ਰੰਗ ਹੋਏ, ਇਸ ਪ੍ਰਕਾਰ ਮੌਜਾਂ ਮਾਨਣੀਆਂ ਅਨੇਕ ਪ੍ਰਕਾਰ ਦੀਆਂ, ਮਹਿਕਾਂ ਸੇਜਾਂ ਵਿਛਾਉਣੀਆਂ, ਸੁੰਦਰ ਰੂਪ ਰੰਗ ਆਦਿ ਕਰਨੇ, ਮਾਇਆ ਦੇ ਜਿਹੜੇ ਰੰਗ ਕੌਤਕ ਆਨੰਦ ਹੈ।
ਬਿਰੰਗ ਖਿਨੈ ਮਹਿ।
ਇਹ ਬੇਰੰਗ ਹੋ ਜਾਂਦੇ ਹੈ, ਜਿਵੇਂ ਸਾਧ ਸੰਗਤ ਜੀ ਪਾਣੀ ਪੈਣੇ ਕਸੁੰਬੇ ਦਾ ਰੰਗ ਡੱਬ ਡੱਬ ਖੜੱਬਾ ਹੋ ਜਾਂਦਾ ਹੈ। ਇਉਂ ਮਾਇਆ ਦੇ ਜਿਹੜੇ ਆਨੰਦ ਹੈ, ਸੁੱਖ ਭੋਗਣੇ ਹੈ ਵਿਸ਼ਿਆਂ ਦੇ, ਉਹ ਜਦੋਂ ਬਿਪਤਾ ਪੈ ਜੇ ਉਸੇ ਵੇਲੇ ਡੱਬ ਖੜੱਬੇ ਹੋ ਜਾਂਦੇ ਹੈ। ਰੋਗ ਰੂਪੀ ਪਾਣੀ ਪੈ ਜੇ ਤਾਂ ਉਹ ਘੱਟ ਨਾਸ ਹੋ ਜਾਂਦੇ ਹਨ, ਬੇਰਸੀ ਹੋ ਜਾਂਦੀ। ਮਾਇਆ ਦੇ ਆਨੰਦ ਇੱਕੋ ਜਿਹੇ ਨਹੀਂ ਰਹਿੰਦੇ ਕਿਸੇ ਦੇ। ਬੜੇ ਬੜੇ ਸ਼ਾਹੂਕਾਰ ਜਿਹੜੇ ਸਾਹਾਂ ਸੁਰਤ ਗਵਾਈਆਂ, ਰੰਗ ਤਮਾਸ਼ੇ ਚਾਹ, ਉਹਨਾਂ ਦੀਆਂ ਜੁੱਤੀਆਂ ਇੰਨੀਆਂ ਪੈਂਦੀਆਂ ਹੋਸ਼ਾਂ ਹੀ ਗਵਾਈਆਂ ਜਾਂਦੀਆਂ, ਰੰਗ ਤਮਾਸ਼ੇ ਨੇ ਸਾਰੇ ਚੱਕੇ ਜਾਂਦੇ ਹਨ। ਇਸ ਪ੍ਰਕਾਰ ਬੇਰੰਗ ਬੇਰਸੀ ਹੋ ਜਾਂਦੀ ਖਿੰਨ 'ਚ, ਜਿਹੜੇ ਮਾਇਆ ਦੇ ਆਨੰਦ ਮੰਨੇ ਲੋਕਾਂ ਨੇ।
ਜਿਉ ਬਾਦਰ ਕੀ ਛਾਇਆ,
ਜਿਵੇਂ ਬੱਦਲ ਦੀ ਛਾਂ ਸਾਧ ਸੰਗਤ ਜੀ ਕਦੇ ਸਿਰ 'ਤੇ ਹੁੰਦੀ ਹੈ, ਕਦੇ ਝੱਟ ਹੀ ਸੂਰਜ ਨਿਕਲ ਆਉਂਦਾ, ਇਉਂ ਬੱਦਲ ਦੀ ਨਿਆਈਂ ਪੁੰਨਾਂ ਰੂਪੀ ਬੱਦਲ ਜਦੋਂ ਪੌ ਅਤੇ ਪਰਾਲਬਧ ਰੂਪੀ ਪੌਣ ਦੇ ਵਗਣੇ ਕਰਕੇ ਹੋਰ ਥਾਂ ਚਲੇ ਜਾਂਦੇ ਹੈ, ਉਦੋਂ ਸਾਧ ਸੰਗਤ ਜੀ ਦੁੱਖ ਰੂਪੀ ਸੂਰਜ ਹੀ ਤਪਦਾ ਰਹਿੰਦਾ ਹੈ। ਇਉਂ ਪੌਣ ਆਪਣੇ ਬੱਦਲ ਦੀ ਛਾਂ ਦੀ ਨਿਆਈਂ ਨਾਸਵੰਤ ਹਨ ਸਾਰੇ।
ਸੇ ਲਾਲ ਭਏ ਗੂੜੈ ਰੰਗ ਰਾਤੇ।
ਉਹ ਲਾਲ ਪ੍ਰੇਮੀ ਹੋਏ ਹੈ ਭਗਤੀ ਰੰਗ ਵਿੱਚ, ਗੂੜੇ ਮਜੀਠੀ ਰੰਗ ਦੀ ਨੇ ਜਿਹੜੇ ਭਗਤੀ 'ਚ ਰੱਤੇ ਹੋਏ ਹਨ, ਪ੍ਰੇਮੀ ਹੋਏ ਹੈ, ਲਾਲ ਗਿਆਨਵਾਨ ਪੂਰਨ ਹੋਏ ਹੈ। ਕੌਣ ਮਰੀ ਤੇਰੀ ਲਾਲੀ, ਕਵਣ ਰੰਗ ਤੂੰ ਭਈ ਗੁਲਾਲੀ, ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ ਭਾਗਾ।
ਜਿਨ ਗੁਰ ਮਿਲ ਹਰ ਹਰ ਗਾਇਆ,
ਜਿਨ੍ਹਾਂ ਨੂੰ ਸਤਿਗੁਰਾਂ ਨਾਲ ਮਿਲ ਕੇ ਹਰ ਹਰ ਪਰਮੇਸ਼ਰ ਦੇ ਤਾਈਂ ਗਾਉਣਾ ਕੀਤਾ ਹੈ, ਉਹਨਾਂ ਨੂੰ ਮਹਾਰਾਜ ਦੇ ਗਿਆਨ ਦਾ ਸੁੰਦਰ ਰੰਗ ਚੜ੍ਹ ਗਿਆ ਪੱਕਾ, ਮਜੀਠੀ ਰੰਗ ਦੀ ਨਿਆਈ।
ਊਚ ਮੂਚ ਅਪਾਰ ਸੁਆਮੀ।
ਉੱਚਾ ਹੈ ਬ੍ਰਹਮਾ ਆਦਿਕਾਂ ਤੋਂ ਵੀ, ਹਿਰਨ ਗਰਭ ਆਦਿਕਾਂ ਤੋਂ ਵੀ, ਵਿਸ਼ਨੂੰ ਆਦਿਕਾਂ ਤੋਂ ਵੀ, ਵਿਰਾਟ ਆਦਿਕਾਂ ਤੋਂ ਵੀ, ਅਵਿਆਕ੍ਰਿਤ ਆਦਿਕਾਂ ਤੋਂ ਵੀ ਉੱਚਿਆਂ ਤੋਂ ਉੱਚਾ ਹੈ।
ਮੂਚ
ਮੂਚ ਵਿਸਤਾਰ ਵਾਲਾ ਹੈ, ਜਿਹਦੇ 'ਚ ਸਾਰੀਆਂ ਦਿਸ਼ਾ ਮੁੱਕ ਜਾਂਦੀਆਂ ਹਨ।
ਅਪਾਰ ਸੁਆਮੀ।
ਫਿਰ ਪ੍ਰਕਿਰਤੀ ਵਿੱਚ ਹੈ ਜਿਹੜੀਆਂ ਦਿਸ਼ਾ ਆਦਿਕ ਹੈ, ਆਕਾਸ਼ ਆਦਿਕ ਉੱਚੇ ਮੰਨੇ ਹੈ, ਪਰ ਸਵਰਗ ਆਦਿਕ ਉੱਚੇ ਮੰਨੇ ਹੈ, ਉਹ ਇਦੋਂ ਅਪਾਰੋ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ ਅਤੇ ਸਾਰਿਆਂ ਦਾ ਸੁਆਮੀ ਮਾਲਕ ਹੈ।
ਅਗਮ ਦਰਬਾਰਾ,
ਉਹਦਾ ਦਰਬਾਰ ਗਮਤਾ ਤੋਂ ਰਹਿਤ ਹੈ, ਕਿਸੇ ਤੋਂ ਉਸ ਦਰਬਾਰ 'ਚ ਗਮਤਾ ਨਹੀਂ, ਪਹੁੰਚ ਨਹੀਂ ਹੈ ਕਿਸੇ ਦੀ। ਉੱਥੇ ਅਤਿ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰ।
ਨਾਮੋ ਵਡਿਆਈ ਸੋਭਾ।
ਇਹ ਨਾਮ ਕਰਕੇ ਭਾਈ ਬ੍ਰਹਮ ਗਿਆਨ ਦੀ ਵਡਿਆਈ ਪ੍ਰਾਪਤ ਹੁੰਦੀ ਹੈ, ਨਾਮ ਕਰਕੇ ਹੀ ਭਗਤੀ ਦੀ ਸੋਭਾ ਪ੍ਰਾਪਤ ਹੁੰਦੀ ਹੈ।
ਨਾਨਕ
ਇਸ ਲੋਕ 'ਚ ਵਡਿਆਈ ਹੁੰਦੀ ਹੈ, ਪਰਲੋਕ 'ਚ ਸੋਭਾ ਹੁੰਦੀ ਹੈ।
ਨਾਨਕ ਖਸਮ ਪਿਆਰਾ।
ਉਹ ਖਸਮ ਨੂੰ ਪਿਆਰਾ ਹੈ ਜੋ ਅੰਮ੍ਰਿਤ ਨਾਮ ਦੀ ਵਡਿਆਈ ਨੂੰ ਮਿਲੈ ਨਾ ਸੂਖ ਨਾਮ ਹਰ ਸੋਭਾ, ਨਾਮ ਦੀ ਸੋਭਾ, ਨਾਮ ਦਾ ਸੁੱਖ ਜਿਹੜੇ ਮਹਾਰਾਜ ਪਾਸੋਂ ਮੰਗਦੇ ਹੈ, ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਮਾਲਕ ਪਿਆਰਾ ਹੈ।
ਮਾਰੂ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਓੰਕਾਰ ਉਤਪਾਤੀ।
ਸਿੱਖਾਂ ਨੇ ਮਹਾਰਾਜ ਅੱਗੇ ਪ੍ਰਸ਼ਨ ਕੀਤਾ, ਗਰੀਬ ਨਵਾਜ਼ ਸ੍ਰਿਸ਼ਟੀ ਦੀ ਉਤਪਤੀ ਕਿਵੇਂ ਕੀਤੀ ਹੈ? ਤਾਂ ਆਪ ਸਤਿਗੁਰੂ ਜੀ ਫਰਮਾਉਂਦੇ ਨੇ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਭਾਈ ਓੰਕਾਰ ਉਤਪਾਤੀ, ਓੰਕਾਰ ਸ਼ਬਦ ਉਚਾਰਨੇ ਕਰਕੇ ਪ੍ਰਿਥਮੇ ਓੰਕਾਰ ਤਿਨ ਕਹਾ, ਕਲਗੀਧਰ ਜੀ ਨੇ ਵੀ ਲਿਖਿਆ ਹੈ। ਪਹਿਲਾਂ ਓੰਕਾਰ ਸ਼ਬਦ ਮਹਾਰਾਜ ਨੇ ਉਚਾਰਿਆ, ਉਹ ਸ਼ਬਦ ਤੋਂ ਸਾਰੀ ਸ੍ਰਿਸ਼ਟੀ ਦੀ ਸ਼ਬਦ ਕਰਕੇ ਸ਼ਬਦੋ ਪ੍ਰਾਣ ਸਿੰਘ ਜੀ ਲਿਖਿਆ, ਸ਼ਬਦੋ ਧਰਤੀ ਸ਼ਬਦ ਆਕਾਸ਼, ਸ਼ਬਦੋ ਸ਼ਬਦ ਕੀਆ ਪ੍ਰਗਾਸ। ਸ਼ਬਦ ਤੋਂ ਹੀ ਧਰਤੀ ਪੈਦਾ ਹੋਈ ਹੈ, ਸ਼ਬਦ ਤੋਂ ਹੀ ਆਕਾਸ਼ ਹੋਇਆ ਹੈ, ਤੇ ਸ਼ਬਦ ਵਿੱਚੋਂ ਆਕਾਸ਼ ਦੇ ਵਿੱਚੋਂ ਪੌਣ ਆਦਿਕਾਂ ਦਾ ਆਵਾਜ਼ ਬੋਲਣ ਦਾ ਸਾਰਾ ਪ੍ਰਕਾਸ਼ ਜਿੰਨਾ ਹੋਇਆ ਹੈ। ਇਸ ਪ੍ਰਕਾਰ ਓੰਕਾਰ ਸ਼ਬਦ ਤੋਂ ਇਹ ਸਾਰੀ ਉਤਪਤੀ ਹੋਈ ਹੈ। ਵਾ ਕੀਤਾ ਪਸਾਉ ਏਕੋ ਕਵਾ ਸ੍ਰੀ ਜਪ ਸਾਹਿਬ ਵਿੱਚ ਵੀ ਉਚਾਰਨ ਕੀਤਾ ਹੈ।
ਕੀਆ ਦਿਨਸ ਸਭ ਰਾਤੀ।
ਇਸ ਓੰਕਾਰ ਸ਼ਬਦ ਤੋਂ ਸਾਰੇ ਦਿਨ ਆਦਿਕ ਪੈਦਾ ਕੀਤੇ ਹੈ ਯੁੱਗਾਂ ਦੇ, ਤੇ ਸਾਰੀਆਂ ਰਾਤਾਂ ਪੈਦਾ ਕੀਤੀਆਂ ਹਨ।
ਬਣ ਤਿਰਣ ਤ੍ਰਿਭਵਨ ਪਾਣੀ।
ਇਹ ਬਣ ਬਿਰਛ ਵੀ ਚਾਰ ਖਾਣੀਆਂ, ਤਿੰਨ ਕੱਖ ਆਦਿਕ ਵੀ, ਤਿੰਨੇ ਭਵਨ ਸਵਰਗ ਲੋਕ, ਮਾਤ ਲੋਕ, ਪਤਾਲ ਲੋਕ, ਪਾਣੀ ਆਦਿਕ ਤੱਤਾਂ ਤੋਂ ਪਾਣੀ ਆਦਿਕ ਤੱਤ ਵੀ ਸਾਰੇ ਉਸੇ ਨੇ ਓੰਕਾਰ ਸ਼ਬਦ ਤੋਂ ਉਚਾਰੇ ਹਨ।
ਚਾਰ ਵੇਦ ਚਾਰੇ ਖਾਣੀ।
ਚਾਰੇ ਵੇਦ ਪੈ ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਬੈ ਸੈਲ ਜੁਗ ਪਏ, ਓੰਕਾਰ ਵੇਦ ਨਿਰਮਏ। ਚਾਰੇ ਵੇਦ ਵੀ ਓੰਕਾਰ ਦੇ ਉਚਾਰਨੇ ਕਰਕੇ ਸ਼ਬਦ ਦੇ ਬ੍ਰਹਮਾ ਨੂੰ ਸਫੁਰਨ ਹੋਏ ਹੈ। ਚਾਰੇ ਵੇਦ ਬ੍ਰਹਮਾ ਕੋ ਦੀਏ, ਪੜ੍ਹ ਪੜ੍ਹ ਕਰੇ ਵਿਚਾਰੀ। ਇਸ ਪ੍ਰਕਾਰ ਚਾਰ ਵੇਦ ਤੇ ਚਾਰੇ ਖਾਣੀਆਂ, ਅੰਡਜ ਜੇਰਜ ਸੇਤਜ ਉਤਭੁਜ, ਸਭ ਓੰਕਾਰ ਸ਼ਬਦ ਤੋਂ ਹੀ ਪੈਦਾ ਹੋਏ ਹੈ।
ਖੰਡ ਦੀਪ ਸਭ ਲੋਆ।
ਨੌ ਖੰਡ ਜਿਹੜੇ ਹੈ, ਵਾਚ ਵਾਚਕ ਸ੍ਰਿਸ਼ਟੀ ਜਿੰਨੀ ਹੈ, ਅਤੇ ਦੀਪ ਸੱਤ ਦੀਪ ਹਨ ਜੋ ਸਮੁੰਦਰਾਂ ਦੇ ਅੰਦਰ ਧਰਤੀ ਬਲੀ ਹੋਈ, ਤੇ ਲੋਹਾ ਮਾ ਮਾਤ ਲੋਕ ਆਦਿਕ, ਸਵਰਗ ਲੋਕ ਆਦਿਕ, ਭੂ ਮਹਿਰ ਭੋਗ ਜਨ ਆਦਿਕ ਲੋਕ ਜਿੰਨੇ ਹਨ।
ਏਕ ਕਵਾਵੈ ਤੇ ਸਭ ਹੋਆ।
ਇਹ ਏਕ ਕਵਾਵੈ ਨਾ ਫੁਰਨੇ ਤੋਂ ਹੀ ਸਭ ਕੁਛ ਪਰਮੇਸ਼ਰ ਦੇ ਹੋਇਆ ਹੈ। ਓੰਕਾਰ ਫੁਰਨਾ ਫੁਰਿਆ ਤੇ ਸਭ ਹੋਇਆ। ਕਵਾਵੈ ਨਾ ਪੁਸ਼ਾਕ ਦਾ ਹੈ, ਇੱਕ ਮਾਇਆ ਰੂਪੀ ਪੁਸ਼ਾਕ ਕਰਕੇ ਹੋਇਆ ਹੈ।
ਕਰਨੈ ਹਾਰਾ
ਕਵਾਵੈ ਵਾਕ ਦਾ ਨਾਮ ਹੈ, ਓੰਕਾਰ ਵਾਕ ਤੋਂ ਹੀ ਸਭ ਕੁਛ ਹੋਇਆ ਹੈ।
ਕਰਨੈ ਹਾਰਾ ਬੂਝੋ ਰੇ।
ਹੇ ਭਾਈ ਕਰਨਹਾਰ ਪਰਮੇਸ਼ਰ ਹੈ, ਉਸ ਨੂੰ ਦਿਲ 'ਚ ਸਮਝਣਾ ਕਰੋ ਰੇ ਪਿਆਰਿਓ।
ਸਤਿਗੁਰ ਮਿਲੈ ਤਾਂ ਸੂਝੈ ਰੇ।
ਮਹਾਰਾਜ ਦਿਸਦਾ ਨਹੀਂ ਸਾਨੂੰ, ਬੁੱਝੀਏ ਕਿਵੇਂ? ਮਹਾਰਾਜ ਕਹਿੰਦੇ ਭਾਈ ਸਤਿਗੁਰਾਂ ਨਾਲ ਜਦੋਂ ਮਿਲੋ ਤੇ ਫੇਰ ਦਿਸ ਸਕਦਾ ਹੈ। ਸਤਿਗੁਰੂ ਦੇ ਨਾਲ ਪਹਿਲਾਂ ਮਿਲਣ ਦੀ ਕੋਸ਼ਿਸ਼ ਕਰੋ, ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਦਿਸ ਆਵੇਗਾ ਪਰਮੇਸ਼ਰ, ਜੋ ਗੁਪਤ ਰੂਪ ਹੈ ਸਾਰਿਆਂ ਵਿੱਚ। ਜਿਵੇਂ ਭੁੱਖਣਾ 'ਚ ਸੋਨਾ ਲੁਕਿਆ, ਭੁੱਖਣਾ ਦਾ ਨਾਮ ਪਿਆ ਹੁੰਦਾ, ਸੋਨਾ ਨਹੀਂ ਜਾਪਦਾ। ਜਦੋਂ ਸਰਾਫ ਢਾਲ ਕੇ ਸਾਰਿਆਂ ਦੀ ਡਲੀ ਬਣਾ ਦੇਵੇ, ਉਦੋਂ ਪਤਾ ਲੱਗਦਾ ਵੀ ਇਹ ਗਹਿਣੇ ਨਹੀਂ, ਇਹ ਸੋਨਾ ਹੈ। ਇਉਂ ਸਤਿਗੁਰਾਂ ਦੇ ਨਾਲ ਨੇ ਮਿਲਣੇ ਕਰਕੇ ਸੁੱਝੇਗਾ ਦਿਸੇਗਾ ਰੇ ਭਾਈ।
ਰਹਾਉ ਤ੍ਰੈ ਗੁਣ ਕੀਆ ਪਸਾਰਾ।
ਇਹ ਸਾਰਾ ਜਿੰਨਾ ਪਸਾਰਾ ਕੀਤਾ ਤਿੰਨਾਂ ਗੁਣਾਂ ਕਰਕੇ ਮਹਾਰਾਜ ਸਾਹਿਬ ਕਹਿੰਦੇ ਕੀਤਾ, ਰਾਜਸੀ ਤਾਮਸੀ ਸ਼ਾਂਤ ਕੀ, ਇਹਨਾਂ ਪਸਾਰਾ ਹੈ ਰਜੋ ਗੁਣ ਸਤੋ ਗੁਣ ਤਮੋ ਗੁਣ ਆਦਿਕਾਂ ਕਰਕੇ।
ਨਰਕ ਸੁਰਗ ਅਵਤਾਰਾ।
ਇਹਦੇ ਵਿੱਚ ਹੀ ਜਿਹੜੇ ਜੀਵ ਤਮੋ ਗੁਣੀ ਹਨ ਉਹ ਨਰਕੀ ਹਨ, ਜਿਹੜੇ ਰਜੋ ਗੁਣੀ ਹੈ ਸੁਰਗ ਆਦਿ ਆਦਿਕ ਵਾਲੇ ਹਨ, ਅਤੇ ਜਿਹੜੇ ਸਤੋ ਗੁਣੀ ਹਨ ਉਹ ਬ੍ਰਹਮ ਲੋਕ ਬਕੁੰਠ ਆਦਿਕਾਂ ਵਾਲੇ ਹਨ। ਇਉਂ ਤਿੰਨਾਂ ਗੁਣਾਂ ਦਾ ਸਾਰਾ ਪਸਾਰਾ ਕੀਤਾ ਹੈ। ਜਾਗਰਤ ਅਵਸਥਾ ਜਿਹੜੀ ਸਤੋ ਗੁਣ ਰੂਪ ਹੈ, ਰਜੋ ਗੁਣ ਰੂਪ ਸੁਪਨ ਅਵਸਥਾ ਹੈ, ਤਮੋ ਗੁਣ ਰੂਪ ਸੁਖੋਪਤ ਅਵਸਥਾ ਰੂਪ ਹੈ। ਇਉਂ ਤਿੰਨਾਂ ਗੁਣਾਂ ਦਾ ਸਾਰਾ ਪਸਾਰਾ ਕੀਤਾ ਹੈ। ਤਿੰਨ ਗੁਣ ਜਿਹੜੇ ਹਨ, ਜਦੋਂ ਆਦਮੀ ਦੇ ਅੰਦਰ ਲੋਭ ਹੋਵੇ ਤੇ ਲੋਭ ਵਾਸਤੇ ਉਦਮ ਹੋਵੇ ਤੇ ਛਲ ਬਲ ਕਰੇ ਕਿਸੇ ਨਾਲ, ਕਦੇ ਨੀਤੀ ਵਿੱਚ ਨੀਵਾਂ ਹੋ ਜੇ, ਕਦੇ ਆਕੜ ਕੇ ਪੈ ਜੇ, ਇਹ ਰਜੋ ਗੁਣ ਹੈ। ਇਹ ਰਜੋ ਗੁਣ ਸਮਝਣਾ। ਜਦੋਂ ਮਨ ਨਰਮ ਹੋਵੇ ਪਰ ਸੋਭਾ ਦੀ ਇੱਛਾ ਹੋਵੇ, ਉਦੋਂ ਸਤੋ ਗੁਣ ਹੈ। ਅਤੇ ਜਿਸ ਵਕਤ ਬਾਹਲਾ ਭੁੱਖਾ ਰਵੇ ਤੇ ਹਇਆ ਰਵੇ ਜਾਂ ਸੁੱਤਾ ਹੀ ਰਵੇ ਜਾਂ ਆਲਸੀ ਨੀਂਦ ਹੀ ਨਾ ਸਮੇਂ ਹੀ ਨਾ ਬਾਹਲਾ ਜਾਗਦਾ ਰਹੇ, ਉਦੋਂ ਤਮੋ ਗੁਣ ਹੈ। ਇਉਂ ਇਹ ਤਿੰਨਾਂ ਗੁਣਾਂ ਦਾ ਸਾਰਾ ਪਸਾਰਾ ਕੀਤਾ ਹੋਇਆ ਹੈ।
ਨਰਕ ਸੁਰਗ ਅਵਤਾਰਾ।
ਇਹਦੇ ਕਰਕੇ ਜੀਵ ਜਿਹੜੇ ਪਾਪ ਕਰਦੇ ਉਹ ਨਰਕੀ ਹਨ, ਜਿਹੜੇ ਸਕਾਮ ਕਰਮ ਕਰਦੇ ਸਵਰਗ ਆਦਿਕਾਂ ਵਿੱਚ ਅਵਤਾਰਾ ਜਨਮ ਧਾਰਦੇ ਹਨ, ਅਤੇ ਜਿਹੜੇ ਦੋ ਤਰ੍ਹਾਂ ਦੇ ਕਰਮ ਸਕਾਮ ਕਰਮ ਅਤੇ ਨਖਿੱਧ ਕਰਮ ਮਿਸ਼ਰਤ ਕੰਮ ਕਰਦੇ ਹੈ, ਉਹ ਅਵਤਾਰਾ ਜਨਮ ਧਾਰਦੇ ਮਾਤ ਲੋਕ ਵਿੱਚ।
ਹਉਮੈ ਆਵੈ ਜਾਈ।
ਇਹ ਹਉਮੈ ਕਰਕੇ ਜੀਵ ਆਉਂਦੇ ਆ ਤੇ ਜਾਂਦੇ ਹਨ ਵਾਰ-ਵਾਰ।
ਮਨ ਟਿਕਣ ਨਾ ਪਾਵੈ ਰਾਈ।
ਇਹਨਾਂ ਦਾ ਮਨ ਰਾਈ ਦੇ ਦਾਣੇ ਜਿੰਨਾ ਰੱਤੀ ਕਾਲ ਵੀ ਟਿਕਣਾ ਨਹੀਂ ਪਾਉਂਦਾ, ਹਰ ਵਕਤ ਭਰਮਦਾ ਹੀ ਰਹਿੰਦਾ ਮਨ, ਕਦੇ ਮਹਾਰਾਜ ਦੇ ਨਾਮ 'ਚ ਨਹੀਂ ਜੁੜਦੇ ਹਨ।
ਬਾਝ ਗੁਰੂ ਗੁਬਾਰਾ।
ਇਹ ਸਤਿਗੁਰੂ ਸਾਹਿਬ ਦੇ ਆਦੇਸ਼ ਤੋਂ ਬਿਨਾਂ ਭਾਈ ਉਹ ਗੁਬਾਰਾ ਅੰਧੇਰਾ ਪਿਆ ਹੋਇਆ ਜੀਆਂ ਦੇ ਅੰਦਰ।
ਮਿਲ ਸਤਿਗੁਰ ਨਿਸਤਾਰਾ।
ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਭਾਈ ਇਹਨਾਂ ਜੀਆਂ ਦਾ ਨਿਸਤਾਰਾ ਹੋ ਸਕਦਾ ਹੈ, ਕਲਿਆਣ ਹੋ ਸਕਦੀ ਹੈ, ਜਿਸ ਪ੍ਰਪੰਚ ਤੋਂ ਤਰਨਾ ਹੁੰਦਾ ਹੈ।
ਹਉ ਹਉ ਕਰਮ ਕਮਾਣੇ।
ਜਿਹੜਾ ਮੈਂ ਹਾਂ ਦੇਹ ਦੀ ਹੰਗਤਾ ਹੈ ਜਿਹੜੀ, ਤੇ ਫਿਰ ਮੈਂ ਇੰਨੇ ਕਰਮ ਕੀਤੇ ਆ, ਇੰਨੇ ਕਰਮ ਕਰਾਂਗਾ, ਇਹ ਹਉਮੈ ਦੇ ਸਹਿਤ ਜਿਹੜੇ ਹੰਕਾਰੀ ਜੀਵਨ ਕਰਮਾਂ ਨੂੰ ਕਮਾਉਣਾ ਕੀਤਾ ਹੈ।
ਤੇ ਤੇ ਬੰਧ ਗਲਾਣੇ।
ਉਹੋ ਹੀ ਸਾਧ ਸੰਗਤ ਜੀ ਪੂਰਬ ਕਾਲ ਜਿਹੜੇ ਹਉਮੈ ਨਾਲ ਕਰਮ ਕੀਤੇ ਹੈ, ਹੁਣ ਹੰਗਤਾ ਨਾਲ ਕਰਮਾਂ ਨੂੰ ਕਮਾਉਂਦਾ, ਅੱਗੇ ਨੂੰ ਹੰਗਤਾ ਨਾਲ ਕਰਮ ਕਮਾਵੇਗਾ। ਤੇ ਤੇ ਬੰਧ ਗਲਾਣੇ, ਇਹੋ ਹੀ ਬੰਧਨ ਹਨ ਇਹਨੂੰ ਗਲ ਵਿੱਚ ਆਉਣ ਵਾਲੇ, ਜਿਵੇਂ ਕੁੰਡੀ ਡੋਡੇ ਵਾਲਾ ਰੱਸਾ ਹੁੰਦਾ ਨਾ, ਇਹ ਫਾਹੇ ਦਾ ਨਾਮ ਹੈ। ਇਹ ਗਲ ਵਿੱਚ ਆ ਕੇ ਪੈਣ ਵਾਲੇ ਇਹੋ ਹੀ ਬੰਧਨ ਹੈ ਫਾਹੇ।
ਮੇਰੀ ਮੇਰੀ ਧਾਰੀ,
ਜਿਹੜੀ ਮੇਰੀ ਜਰ ਹੈ, ਮੇਰੀ ਜੋਰੂ ਹੈ, ਮੇਰੀ ਦੇਹ ਹੈ, ਮੇਰੇ ਸੱਜਣ ਹੈ, ਮਿੱਤਰ ਹੈ, ਪਿਆਲਿਆਂ ਨਿਵਾਲਿਆਂ ਦੇ ਸਾਂਝੀ ਹੈ, ਇਹ ਜਿਹੜੀ ਮੇਰ ਧਾਰੀ ਹੋਈ ਹੈ।
ਓਹਾ ਪੈਰ ਲੋਹਾਰੀ।
ਉਹ ਉਹ ਹੀ ਭਾਈ ਲੋਹਾਰੀ ਲੋਹੇ ਦੀ ਹੁੰਦੀ ਹੈ, ਜਿਹੜੀ ਲੋਹੇ ਵਾਲੀ ਬੇੜੀ ਹੁੰਦੀ ਹੈ। ਇਹੋ ਪੈਰ ਵਿੱਚ ਮਨ ਬੁੱਧ ਰੂਪੀ ਪੈਰ 'ਚ ਇਹੋ ਬੇੜੀ ਪਈ ਹੋਈ ਹੈ ਜਿਹੜੀ ਮੇਰ ਧਾਰੀ ਹੋਈ ਹੈ ਇਸ ਨੇ।
ਸੋ ਗੁਰ ਮਿਲ ਏਕ ਪਛਾਣੈ,
ਉਹ ਪੁਰਖ ਭਾਈ ਸਤਿਗੁਰਾਂ ਦੇ ਨਾਲ ਮਿਲ ਕੇ ਇੱਕ ਅਦਵੈਤ ਰੂਪ ਪਰਮੇਸ਼ਰ ਨੂੰ ਪਛਾਣਦਾ ਹੈ।
ਜਿਸ ਹੋਵੈ ਭਾਗ ਮਥਾਣੈ।
ਜਿਹਨ ਪੂਰਬਲੇ ਨਿਸ਼ਕਾਮ ਕਰਮ ਕੀਤੇ ਹੋਣ, ਈਸ਼ਰ ਨੂੰ ਪ੍ਰੇਰੇ ਹੋਏ ਨੇ, ਉਹ ਨਿਸ਼ਕਾਮ ਕਰਮਾਂ ਦੇ ਮੱਥੇ ਦੇ ਭਾਗ ਲਿਖ ਦਿੱਤੇ ਹੋਣ। ਉਹ ਗੁਰਾਂ ਨਾਲ ਜਿਹੜਾ ਨਹੀਂ ਮੱਥੇ ਦੇ ਕਰਮਾਂ ਲਿਖਾਇਆ, ਉਹ ਭਈ ਸਤਸੰਗਤ ਦੇ ਨਾਲ ਉਹਦੇ ਮਿਲ ਕੇ ਅੱਗੇ ਵੀ ਮਹਾਰਾਜ ਲੇਖ ਲਿਖਣ ਵਾਲਾ ਹੈ। ਹੱਥ ਕਲਮ ਅਗੰਮ ਮਸਤਕ ਲੇਖਾਵਤੀ, ਉਰਜ ਰਹੋ ਸਭ ਸੰਗ ਅਨੂਪ ਰੂਪਾਵਤੀ। ਜਿਹਦੇ ਹੱਥ 'ਚ ਅਗੰਮੀ ਕਲਮ ਹੈ, ਸਾਰੇ ਮੱਥੇ ਲਿਖਣ ਵਾਲੀ ਹੈ, ਸਾਰੇ ਰਿਆਂ ਨਾਲ ਮਿਲ ਰਿਹਾ ਹੈ, ਉਪਮਾ ਤੋਂ ਰਹਿਤ, ਜਿਨ੍ਹਾਂ ਤੋਂ ਅੱਗੇ ਨਹੀਂ ਲਿਖਾਇਆ ਗਿਆ, ਸੰਗਤ ਨਾਲ ਮਿਲ ਕੇ ਆਪਦੇ ਭਾਗ ਜਗਾ ਸਕਦੇ ਹਨ। ਕਿਉਂਕਿ ਹੁਕਮ ਹੈ ਨਾ ਭਈ ਪ੍ਰਾਪਤ ਮਾਨਖ ਦੇ ਹੁਰੀਆ, ਗੋਬਿੰਦ ਮਿਲਣ ਕੇ ਤੇਰੀ ਬਰੀਆ।
ਸੋ ਮਿਲਿਆ ਜੇ ਹਰ ਮਨ ਭਾਇਆ,
ਉਹ ਭਾਈ ਮਹਾਰਾਜ ਨਾਲ ਮਿਲਿਆ ਜੋ ਹਰੀ ਦੇ ਮਨ 'ਚ ਭਾਇਆ ਹੈ, ਜਿਹੜਾ ਹਰੀ ਜਿਹਦੇ ਮਨ 'ਚ ਹਰੀ ਦਾ ਨਾਮ ਭਾ ਗਿਆ, ਚੰਗਾ ਲੱਗਿਆ ਹੈ।
ਸੋ ਭੂਲਾ ਜੇ ਪ੍ਰਭੂ ਭੁਲਾਇਆ।
ਉਹ ਭੁੱਲਿਆ ਹੈ ਜਿਸ ਦੇ ਅਗਿਆਨ ਤੇ ਕੁਸੰਗਤ ਤੇ ਮਨਮੁਖਤਾ ਕਰਕੇ ਪ੍ਰਭੂ ਨੇ ਉਹਦੇ ਕਰਮ ਦਾ ਫਲ ਭੁਲਾਉਣ ਦਾ ਦਿੱਤਾ ਹੈ।
ਨਹਿ ਆਪੋ ਮੂਰਖ ਗਿਆਨੀ,
ਆਪੋਂ ਭਾਈ ਕੋਈ ਮੂਰਖ ਨਹੀਂ ਬਣ ਸਕਦਾ ਹੈ ਤੇ ਆਪੋਂ ਨਾ ਕੋਈ ਗਿਆਨਵਾਨ ਬਣ ਸਕਦਾ ਹੈ।
ਜੇ ਕਰਾਵੈ ਸੋ ਨਾਮ ਵਖਾਨੀ।
ਅਤੇ ਸਾਧ ਸੰਗਤ ਜੀ, ਉਹ ਆਦਮੀ ਮੂਰਖ ਤੋਂ ਗਿਆਨਵਾਨ ਬਣ ਸਕਦਾ ਹੈ ਜਿਹਦੇ ਅੰਦਰ ਭਾਣਾ ਮੰਨਣ ਦੀ ਆਦਤ ਹੈ। ਉਹ ਕਹਿੰਦਾ ਕਿ ਜੋ ਵਾਹਿਗੁਰੂ ਕਰਾਉਂਦਾ ਉਹਦੇ 'ਚ ਪ੍ਰਸੰਨ ਰਹਿਣਾ ਹੈ। ਜੇ ਕਰਾਵੈ,
ਜੇ ਕਰਾਵੈ ਸੋ ਨਾਮ ਵਖਾਨੀ।
ਜਿਹਦੇ ਪਾਸੋਂ ਮਹਾਰਾਜ ਨਿਸ਼ਕਾਮ ਕਰਮ ਕਰਾਵੇ, ਪਰਉਪਕਾਰ ਵਾਲੇ ਕੰਮ ਕਰਾਵੇ ਤੇ ਨਾਮ ਦਾ ਕਥਨ ਕਰੇ, ਆਪ ਨਾ ਕੁਝ ਬਣੇ, ਉਹ ਸਾਧ ਸੰਗਤ ਜੀ ਬ੍ਰਹਮ ਗਿਆਨੀ ਹੈ। ਜਿਹੜਾ ਹੰਕਾਰ ਕਰਕੇ ਕਰੇ ਉਹ ਅਗਿਆਨੀ ਹੈ, ਮੂਰਖ ਹੈ। ਮੂਰਖ ਉਹ ਹੈ, ਮੁਗਧ ਹੈ ਜੇ ਹੰਕਾਰੇ ਮਰਨਾ।
ਤੇਰਾ ਅੰਤ ਨਾ ਪਾਰਾਵਾਰਾ,
ਹੇ ਮਹਾਰਾਜ, ਤੂੰ ਬੇਅੰਤ ਹੈ, ਹੈ ਸਾਰਿਆਂ ਦਾ ਆਤਮਾ, ਤੇਰਾ ਅੰਤ ਪਾਰਾ ਰਾਰ ਪਾਰ ਕਰਕੇ ਪਾਇਆ ਨਹੀਂ ਜਾਂਦਾ ਹੈ।
ਜਨ ਨਾਨਕ ਸਦ ਬਲਿਹਾਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਆਪ ਤੋਂ ਸੈਂਕੜੇ ਵਾਰੀ ਮਹਾਰਾਜ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਹੇ ਪਰਮੇਸ਼ਰ, ਤੂੰ ਐਸਾ ਦਿਆਲੂ ਹੈ, ਸਾਰਿਆਂ ਦਾ ਆਤਮਾ ਰੂਪ ਹੈ, ਫਿਰ ਆਪਣਾ ਆਪ ਲਿਖਾਉਂਦਾ ਨਹੀਂ, ਗੁਪਤ ਰਹਿਣਾ ਹੈ, ਸਾਰਿਆਂ ਨੂੰ ਸੁਭਾਵਾਂ ਵਿੱਚ ਹੀ ਫਸਾ ਛੱਡਿਆ, ਆਪੋ ਆਪਣੀ ਹੰਗਤਾ ਵਿੱਚ ਹੀ ਪਏ ਆਉਂਦੇ ਜਾਂਦੇ ਹਨ।